अपना गम लेके कहीं बाहर ना जाया जाए, घर में बिखरी हुई चीज़ों को सजाया जाए। घर से दूर है मस्जिद तो चलो यूं कर लें, किसी रोते हुए बच्चे को हंसाया जाए। ਸੋ ਮੈਨੂੰ ਲੱਗਦਾ ਕਿ ਕੁਦਰਤ ਨੇ ਸਭ ਤੋਂ ਵਧੀਆ ਪ੍ਰੋਫੈਸ਼ਨ 'ਚ ਪਾਇਆ ਹੋਇਆ। ਰਾਜਿਆਂ ਮਹਾਰਾਜਿਆਂ ਨੇ ਵੀ ਪ੍ਰੋਬਲਮਸ ਦੇਖੀਆਂ ਔਰ ਕਈ ਫਕੀਰਾਂ ਨੂੰ ਵੀ ਕੋਈ ਪਰਵਾਹ ਨਹੀਂ ਹੁੰਦੀ।
Sunny Di Bunny ਸ਼ੂਟ ਤੇ ਮੌਜੂਦ ਆ, Gurpreet Ghuggi ਭਾਜੀ ਸਾਡੇ ਨਾਲ ਮੌਜੂਦ ਨੇ। ਪਹਿਲੇ ਤਾਂ ਸਰ thank you, ਉਸ ਤੋਂ ਬਾਅਦ ਅ, ਬਹੁਤ ਕੁਝ ਸਿੱਖਣ ਨੂੰ ਮਿਲਦਾ ਤੁਹਾਡੇ ਤੋਂ।
ਬਹੁਤ ਸ਼ੁਕਰੀਆ ਜੀ। ਔਰ ਜਿੱਦਾਂ ਮੈਂ ਦੱਸਿਆ ਕਿ ਮੈਂ ਹਾਂ ਹਰਪ੍ਰੀਤ ਕੌਰ, ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗੁਰਪ੍ਰੀਤ ਸਿੰਘ।
ਤਾਂ ਸਰ ਕਿਵੇਂ ਦਾ ਚੱਲ ਰਿਹਾ ਸ਼ੂਟ? ਮੈਨੂੰ ਲੱਗਦਾ ਜਿ- ਜਿਹੜੇ ਸ਼ੂਟ ਤੇ ਤੁਸੀਂ ਹੁੰਦੇ ਹੋ ਤਾਂ ਵੈਸੇ ਵਧੀਆ ਤਾਂ ਹੁੰਦਾ ਹੀ ਹੈ, ਉੱਥੇ ਹਰ ਕੋਈ ਤੁਹਾਡੇ ਤੋਂ ਬਹੁਤ ਕੁਝ ਸਿੱਖਦਾ ਵੀ ਹੈ।
ਦੇਖੋ, ਹਰਪ੍ਰੀਤ ਕਹਿੰਦੇ ਵਰਕ is worship, ਹਨਾ, ਕੰਮ ਹੀ ਪੂਜਾ ਹੈ ਤੇ ਕੰਮ ਦਾ ਸਤਿਕਾਰ ਕਰਨਾ ਚਾਹੀਦਾ।
ਹੂੰ
ਮੈਂ ਜਦੋਂ ਵੀ ਕੰਮ ਤੇ ਹੁੰਦਾ, ਮੈਂ ਆਪਣਾ ਹੰਡਰਡ ਪਰਸੈਂਟ ਦੇਣ ਦੀ ਕੋਸ਼ਿਸ਼ ਕਰਦਾ ਔਰ ਖਾਸ ਤੌਰ ਤੇ ਜਦੋਂ ਕਾਮੇਡੀ ਹੋਵੇ, ਤੁਹਾਨੂੰ ਪਤਾ ਕਿ ਉਹ ਤਾਂ ਮੇਰਾ ਮਤਲਬ ਬੇਸਿਕ ਫੋਰਟ ਹੈ, ਕਾਮੇਡੀ ਹੈ, ਕਾਮੇਡੀ ਦੇ ਨਾਲ ਹੀ ਪਹਿਚਾਣ ਬਣੀ ਸੀ ਤੇ ਬਾਕੀ ਫਿਲਮਾਂ ਤਾਂ ਮੈਂ ਬਾਅਦ ਚ ਕੀਤੀਆਂ, ਬਾਕੀ ਰੰਗ ਕੁਦਰਤ ਦੇ ਬਾਅਦ ਚ ਨਜ਼ਰ ਆਏ ਨੇ।
ਹੂੰ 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 ਹੂੰ
ਬਟ ਮੈਂ ਕਾਮੇਡੀ ਮੈਨੂੰ ਇਸ ਕਰਕੇ ਚੰਗੀ ਲੱਗਦੀ ਹੈ ਕਿ ਲੋਕਾਂ ਦੇ ਚਿਹਰਿਆਂ ਤੇ ਮੁਸਕਰਾਹਟ ਲੈ ਕੇ ਆਉਂਦੀ।
ਹੂੰ ਹੂੰ
ਅੱਜ ਦੇ ਦੌਰ ਦੇ ਵਿੱਚ ਕਿਸੇ ਨੂੰ ਹਸਾ ਦੇਣਾ, ਕਿਸੇ ਦੇ ਚਿਹਰੇ ਤੇ ਮੁਸਕਾਨ ਲੈ ਕੇ ਆਉਣੀ, ਮੈਨੂੰ ਲੱਗਦਾ ਹੈ ਦੁਨੀਆ ਦੀ ਸਭ ਤੋਂ ਵੱਡੀ ਨੇਮਤ ਹੈ ਹੱਸਣਾ।
ਹੂੰ ਹੂੰ
ਕਹਿੰਦੇ ਉਹ ਸ਼ੇਰ ਹੈ ਨਾ ਕਿ अपना गम लेके कहीं बाहर ना जाया जाए, घर में बिखरी हुई चीज़ों को सजाया जाए, घर से दूर है मस्जिद तो चलो यूं कर लें, किसी रोते हुए बच्चे को हंसाया जाए।
ਹੂੰ ਹੂੰ।
ਸੋ ਮੈਨੂੰ ਲੱਗਦਾ ਕਿ ਕੁਦਰਤ ਨੇ ਸਭ ਤੋਂ ਵਧੀਆ ਪ੍ਰੋਫੈਸ਼ਨ ਚ ਪਾਇਆ ਹੋਇਆ ਹੈ।
ਤਾਂ ਬਿਲਕੁਲ ਕਹਿੰਦੇ ਆ ਨਾ, ਇੱਕ ਆਰਟਿਸਟ ਦੀ ਜ਼ਿੰਦਗੀ ਦੇਖਣ ਨੂੰ ਤਾਂ ਬਹੁਤ ਸੋਹਣੀ ਲੱਗਦੀ ਹੈ, ਪਰ ਬੈਕ ਤੇ ਕੀ ਹੁੰਦਾ ਉਹ ਬਹੁਤ ਘੱਟ ਲੋਕਾਂ ਨੂੰ ਪਤਾ ਹੁੰਦਾ ਹੈ। ਤੁਹਾਡਾ ਇਹਦੇ ਤੇ ਕੀ ਕਹਿਣਾ?
ਨਹੀਂ, ਇਹ ਕੋਈ ਜ਼ਰੂਰੀ ਨਹੀਂ ਹੈ ਜੀ। ਕਈ ਜਿੱਦਾਂ ਇਕੱਲੇ ਕਲਾਕਾਰ ਨਾਲ ਨਹੀਂ ਇਹ ਹੁੰਦਾ, ਕਮੇਡੀਅਨ ਨਾਲ ਵੀ ਨਹੀਂ ਹੁੰਦਾ।
ਹੂੰ ਹੂੰ
ਕੋਈ ਬੰਦਾ ਬਹੁਤ ਵੱਡਾ ਆਈਏਐਸ ਆਫੀਸਰ ਹੁੰਦਾ, ਕਈ ਵਾਰ ਲੱਗਦਾ ਕਿ ਪੂਰਾ ਨਿਜ਼ਾਮ ਹੀ ਇਹ ਚਲਾ ਰਿਹਾ, ਪਰ ਉਹਦੇ ਘਰ ਕੀ ਸਮੱਸਿਆ ਉਹਨੂੰ ਪਤਾ, ਉਹਦੇ ਬੈਕਗਰਾਉਂਡ 'ਚ ਕੀ ਸਮੱਸਿਆਵਾਂ ਚੱਲ ਰਹੀਆਂ ਉਹਨੂੰ ਪਤਾ।
ਹੂੰ ਹੂੰ
ਰਾਜਿਆਂ ਮਹਾਰਾਜਿਆਂ ਨੇ ਵੀ ਪ੍ਰੋਬਲਮਸ ਦੇਖੀਆਂ ਔਰ ਕਈ ਫਕੀਰਾਂ ਨੂੰ ਵੀ ਕੋਈ ਪਰਵਾਹ ਨਹੀਂ ਹੁੰਦੀ। ਸੋ ਇਹ ਜ਼ਰੂਰੀ ਨਹੀਂ ਹੈ, ਬਟ ਇਹ ਹੈ ਕਿ ਇਹ ਗੱਲ ਜ਼ਰੂਰ ਹੈ ਕਿ ਜਦੋਂ ਲੋਕਾਂ ਨੂੰ ਹਸਾਉਣ ਵਾਲਾ ਜਾਂ ਲੋਕਾਂ ਨੂੰ ਐਂਟਰਟੇਨ ਕਰਨ ਵਾਲਾ, ਲੋਕਾਂ ਨੂੰ ਸਿਰਫ ਇੱਕ ਗਲੈਮਰ ਵਰਲਡ 'ਚੋਂ ਦਿਸਣ ਵਾਲਾ ਬੰਦਾ ਜਿਹੜਾ ਹੁੰਦਾ ਨਾ, ਉਹ ਲੋਕਾਂ ਨੂੰ ਲੱਗਦਾ ਕਿ ਇਹ ਫੁੱਲਾਂ 'ਤੇ ਹੀ ਰਹਿੰਦੇ ਹੋਣੇ, ਹਰ ਵੇਲੇ ਤਿਤਲੀਆਂ ਵਾਂਗੂ ਆਨੰਦ ਲੈਂਦੇ ਹੋਣੇ, ਹਵਾ 'ਚ ਉੱਡਦੇ ਫਿਰਦੇ ਹੋਣੇ ਨੇ।
ਹੂੰ
ਪਰ ਨਹੀਂ, ਇਹ ਵੀ ਇੱਕ ਸਧਾਰਨ ਇਨਸਾਨ ਹੀ ਹੁੰਦੇ ਨੇ ਸਾਰੇ ਤੇ ਉਹ ਮੁਸ਼ਕਲਾਤ ਆਪਣੀਆਂ, ਤੁਹਾਡੀਆਂ, ਸਾਡੀਆਂ, ਲੋਕਾਂ ਦੀਆਂ, ਆਡੀਅੰਸ ਦੀਆਂ, ਸਾਡੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ।
ਹੂੰ ਹੂੰ
ਪਰ ਉਹਨਾਂ ਦੇ ਨਾਲ ਲੜਨਾ ਕਲਾਕਾਰ ਸਿਖਾਉਂਦਾ, ਉਹਨਾਂ ਦੇ ਵਿੱਚੋਂ ਨਿਕਲ ਕੇ ਕਿਵੇਂ ਅੱਗੇ ਨੂੰ ਜਾਣਾ, ਉਹ ਕਲਾਕਾਰ ਜ਼ਰੂਰ ਦੱਸਦਾ ਦੱਸਦਾ ਕਿ ਦੁਸ਼ਵਾਰੀਆਂ, ਤੰਗੀਆਂ, ਤੁਰਸ਼ੀਆਂ ਜ਼ਿੰਦਗੀ ਦਾ ਪਾਰਟ ਐਂਡ ਪਾਰਸਲ ਨੇ, ਇਹਨਾਂ ਦੇ ਨਾਲ ਨਾਲ ਵੀ ਜ਼ਿੰਦਗੀ ਨੂੰ ਜ਼ਿੰਦਾ ਦਿਲੀ ਨਾਲ ਜੀਓ, ਬੜਾ ਆਨੰਦ ਆਉਂਦਾ।
ਹੂੰ ਹੂੰ।
अपना गम लेके कहीं बाहर ना जाया जाए, घर में बिखरी हुई चीज़ों को सजाया जाए, घर से दूर है मस्जिद तो चलो यूं कर लें, किसी रोते हुए बच्चे को हंसाया जाए। ਸੋ ਮੈਨੂੰ ਲੱਗਦਾ ਕਿ ਕੁਦਰਤ ਨੇ ਸਭ ਤੋਂ ਵਧੀਆ ਪ੍ਰੋਫੈਸ਼ਨ ਚ ਪਾਇਆ ਹੋਇਆ। ਰਾਜਿਆਂ ਮਹਾਰਾਜਿਆਂ ਨੇ ਵੀ ਪ੍ਰੋਬਲਮਸ ਦੇਖੀਆਂ ਔਰ ਕਈ ਫਕੀਰਾਂ ਨੂੰ ਵੀ ਕੋਈ ਪਰਵਾਹ ਨਹੀਂ ਹੁੰਦੀ।